ਸਾਂਝ ਕਰੀਜੈ ਗੁਣੈ ਕੇਰੀ, ਛੋੜ ਅਵਗੁਣ ਚੱਲੀਏ। ਮਹਾਰਾਜ ਸਾਹਿਬ ਦੇ ਕਹਿੰਦੇ ਭਾਈ ਸਾਂਝ ਗੁਣਾਂ ਦੀ ਕਰ, ਕਿਸੇ ਦੇ ਔਗਣਾਂ ਦੇ ਤਾਈਂ ਵੇਖਦਾ ਤੇ ਉਹਨੂੰ ਤਿਆਗ ਦੇ, ਛੱਡ ਦੇ। ਅਕਸਰ ਹੀ ਵਿਦਵਾਨ ਮਹਾਂਪੁਰਖ ਇਹ ਬਚਨ ਕਰਦੇ ਵੀ ਜਦੋਂ ਅਸੀਂ ਕਿਸੇ ਦੇ ਔਗਣਾਂ ਨੂੰ ਵੇਖਾਂਗੇ, ਤੱਕਾਂਗੇ, ਉਹਦੇ ਵੱਲ ਜ਼ਿਆਦਾ ਧਿਆਨ ਦੇਵਾਂਗੇ ਤੇ ਫਿਰ ਬੰਦੇ ਦੇ ਔਗਣ ਸਾਡੇ ਵਿੱਚ ਹੀ ਆ ਜਾਂਦੇ ਆ। ਇਸ ਕਰਕੇ ਕਿਸੇ ਦੇ ਔਗਣਾਂ ਨੂੰ ਨਾ ਵੇਖੋ, ਫਲਾਨਾ ਤੇ ਇਦਾਂ ਦਾ, ਉਹ ਐਂ ਕਰਦਾ, ਉਹ ਐਂ ਕਰਦਾ, ਨਹੀਂ। ਇਹ ਵੇਖੋ ਵੀ ਗੁਰਮੁਖਾਂ ਦੇ ਗੁਣਾਂ ਨੂੰ ਵੇਖੋ ਤੁਸੀਂ। ਜੇ ਗੁਣ ਵੇਖਣੇ ਆ ਤੇ ਕਿਸੇ ਦੇ ਵੇਖੋ, ਜੇ ਔਗਣ ਵੇਖਣੇ ਤੇ ਔਗਣ ਆਪਣੇ ਵੇਖੋ ਕਿ ਮੇਰੇ 'ਚ ਕਿਹੜੇ ਕਿਹੜੇ ਔਗਣ ਆ। ਮੈਂ ਕਿਸੇ ਨਾਲ ਠੱਗੀਆਂ ਤੇ ਨਹੀਂ ਕਰਦਾ, ਮੈਂ ਚੋਰੀਆਂ ਯਾਰੀਆਂ ਤੇ ਨਹੀਂ ਕਰਦਾ। ਆਪਣੇ ਔਗਣ ਵੇਖੋ, ਪਰ ਦੂਜਿਆਂ ਦੇ ਹਮੇਸ਼ਾ ਗੁਣ ਵੇਖੋ। ਅਸੀਂ ਅੱਜ ਕੱਲ੍ਹ ਕਦਰਦਾਨ ਨਹੀਂ ਰਹੇ। ਸਾਡੀਆਂ ਕੋਈ 100 ਗੱਲਾਂ ਮੰਨੇ, 100 ਤੋਂ ਬਾਅਦ ਇੱਕ ਜੇ ਨਾ ਮੰਨੇ ਤੇ ਅਸੀਂ ਭੰਡਣਾ ਸ਼ੁਰੂ ਕਰ ਦਿੰਦੇ ਹਾਂ। ਫਲਾਨਾ ਬੰਦਾ ਤੇ ਮੇਰੇ ਕੰਮ ਹੀ ਨਹੀਂ ਆਇਆ, ਉਹ ਤੇ ਕੰਮ ਦਾ ਹੀ ਨਹੀਂ ਹੈ। ਭਾਵੇਂ ਉਹਨੇ 100 ਮੰਨੀਆਂ ਹੋਣ, ਇੱਕ ਨਾ ਮੰਨੀ ਹੋਵੇ, ਪਰ ਸਾਡੇ ਸੁਭਾਅ ਇਦਾਂ ਦੇ ਹੋ ਗਏ। ਪਰ ਗੁਰੂ ਕੀ ਬਾਣੀ ਦੇ ਆਸੇ ਅਨੁਸਾਰ ਚੱਲੀਏ। ਮਹਾਰਾਜ ਕਹਿੰਦੇ ਨੇ ਭਾਈ ਸਾਂਝ ਕਰੀਜੈ ਗੁਣੈ ਕੇਰੀ, ਗੁਣਾਂ ਦੀ ਸਾਂਝ ਕਰ ਤੂੰ।